ਕਰ ਵੀ ਬੰਦ ਕਰੋ ਬੰਦ ਕਰੋ ਬੰਦ ਕਰੋ ਅੱਜ ਕੀ ਤੁਹਾਡਾ ਨਾਮ ਪਰਮਜੀਤ ਸਿੰਘ ਪੰਨੋਰੀ ਮੱਲਾ ਮਾਚੇ ਲੱਗੇ ਸਾਡੇ ਪੈਰੀ ਹੈ ਪੈਰੀ ਸਾਡੇ ਧਰਨਾ ਲਾਇਆ ਕੀ ਕੰਮ ਧਰਨਾ ਆਇਆ ਵੀ ਅਸੀਂ ਸਾਡੀ ਸਰਵਾਈ ਨਹੀਂ ਹੋਈ ਕੀ ਕਰਨਾ ਕੀ ਕੱਟਣਾ ਲੜਾਈ ਹੋ ਗਈ ਮੁੰਡੇ ਦੇ ਗੱਲ ਪੈ ਗਿਆ ਆਣ ਕੇ ਕਾਰਨ ਕੀ ਹੈ ਲੜਾਈ ਕਾਰਨ ਇਹ ਵੀ ਮੁੰਡਾ ਦੋ ਟਾਈ ਵੇ ਦੀ ਗੱਲ ਹੈ ਕੋ ਰਿਸ਼ਤਾ ਰਹੀ ਹੋ ਨਾਮ ਦਰੂਜੇ ਕਰਾਨਾ ਚਾਹੀਦਾ ਤੇ ਸੱਟ ਲੱਗਿਓ ਕੀ ਲੱਗਦਾ ਤੁਹਾਡਾ ਮੇਰੇ ਚਾਹ ਜਿਹੜਾ ਮੁੰਡਾ ਮੰਗ ਕੇ ਕਰਦੇ ਸਾਨੂੰ ਚਾਹੀਦਾ ਵਾ ਜੋ ਵੀ ਪ੍ਰਿੰਸ ਸਾਹਿਬ ਚਾਹੀਦਾ ਹੋਰ ਅਸੀਂ ਕੀ ਕਰੂੰ ਅਰਦਾਸੋਂ ਕੇ ਹੀ ਮੰਗ ਕਰਦੇ ਤੇ تین ਬਣਾ ਲਾ ਮੇਰਾ ਨਾਮ ਦਿਲਜੀਤ ਸਿੰਘ ਵਾ ਜੀ ਮਾਸ਼ੀ ਜੀ ਇਹਦੇ ਜੀ ਮੈਂ ਆਪਣੇ ਰੋਡ ਤੇ ਪ੍ਰਿੰਡ ਵਾਲੇ ਤੇ ਜਾ ਰਿਹਾ ਸੀ ਜੀ ਇੱਕ ਪਾਸੇ ਪਿੰਡ ਦੇ ਟਰੱਕ ਤੇ ਈਟਾਂ ਲੱਤ ਰਹੀਆਂ ਸੀ ਇੱਕ ਪਾਸੇ ਤੂੜੀ ਰੱਥ ਰਹੀ ਸੀ ਤੇ ਮੈਂ ਆਪਣੀ ਮੋਟਰ ਵਾਲੇ ਰਾਹ ਤੇ ਬੰਨ ਤੇ ਜਾ ਰਿਹਾ ਸੀ ਬਾਈ ਉੱਥੇ ਇੱਕ ਪਾਲਾ ਨਾਂ ਦਾ ਬਦਮਾਸ਼ ਬੰਨ ਕ੍ਰਾਸ ਕਰਕੇ ਮੋਟਰਸਾਂ ਖੜਾ ਕਰਕੇ ਬੈਠਾ ਸੀ ਗੱਲਾਂ ਮੇਰੀ ਉਹਨੂੰ ਬੜਾ ਮੈਂ ਕਿਹਾ ਭਾਈ ਮੋਟਰ ਸੇ ਛੜਦੀ ਵੱਲ ਉਹਨੇ ਮੋੜ ਤਾਂ ਨਹੀਂ ਭਾਈ ਛੜ ਤੇ ਕੀਤਾ ਉਲਟਾ ਕਹਿੰਦਾ ਬਦਮਾਸ਼ ਨਾ ਜਦੋਂ ਮੈਂ ਗੱਡੀ ਚੋਂ ਨਿਕਲਿਆ ਉਹਨੇ ਮੈਨੂੰ ਫੜ ਲਿਆ ਭਾਜੀ ਤੇ ਮੈਨੂੰ ਥੱਲੇ ਸੁੱਟ ਲਿਆ ਨਾਲ ਉਹਦੇ 7-8 ਮੁੰਡੇ ਸੀਗੇ ਜੀ ਉਹ ਵੀ ਆ ਕੇ ਪੈ ਗਏ ਮੈਨੂੰ ਇਹ ਬੁਰੀ ਤਰ੍ਹਾਂ ਕੁੱਟਦੇ ਸੀ ਪਰ ਸਾਡੇ ਮੇਲੇ ਇੱਕ ਮੁੰਡਾ ਸੀਗਾ ਮੱਕੀ ਨੂੰ ਪਾਣੀ ਦਿੰਦਾ ਉਹਨੇ ਜਦੋਂ ਵੇਖਿਆ ਕਿ ਪਿੰਡ ਦੇ ਕੁੱਟਦੇ ਇਹਨਾਂ ਦੇ ਨੂੰ ਫਿਰ ਉਹ ਮੇਰੇ ਡਾਡੀ ਕੋਲ ਗਿਆ ਜੀ ਉਹ ਡਾਡੀ ਮੇਰਾ ਬਜ਼ੁਰਗ ਆਇਆ ਇਹਨਾਂ ਨੇ ਉਹਦੀ ਵੀ ਦਾੜੀ ਪੱਟੀ ਨਾਲੇ ਉਹਦੇ ਕੇਸ ਖੜਾ ਤੇ ਪਰਨਾ ਲਾਤਾ ਨਾਲੇ ਉਹਨਾਂ ਦੇ ਵੀ ਮਾਰੇ दांत ਮੇਰੇ ਵੀ ਸਿਰ ਚ दांत ਮਾਰੇ ਹਾਕੀਆਂ ਮਾਰ ਮਾਰ ਮੇਰਾ ਪੂਰਾ ਹਲਕਾ ਤੇ ਮੇਰੇ ਹੱਡੀਆਂ ਵਿੱਚ ਵੜਦੀਆਂ ਠੱਡ ਮਾਰ ਬਾਈ ਮੇਰੇ ਨਾਥਾ ਵੇਖੋ ਕੀ ਕਰਤਾ ਮੇਰੀ ਨਾਥਾ ਚ ਲੂ ਬਾਗੂ ਵਗ ਜਾਂਦਾ ਸਿਰ ਤੇ 26 ਟਾਂਕੇ ਆ ਗਏ ਦੋ ਥਾਂ ਦੇ ਫੱਟ ਆ ਜੀ ਇਹ ਪਤਮਾਸ਼ ਪਤਾ ਨਹੀਂ ਕਿੱਥੋਂ ਆਈ ਜੀ ਹੁ ਬੰਦੀ ਕਰਦੇ ਪਸਾ ਜੀ ਹਾਂ ਜੀ ਇਨਸਾਫ਼ ਹੀ ਮੰਗਦੇ ਜੀ ਹੋਰ ਕੁਝ ਨਹੀਂ ਹੈ ਇਹਨਾਂ ਨੂੰ ਸਖਤ ਤੋਂ ਸਖਤ سزا ਮਿਲਣੀ ਚਾਹੀਦੀ ਹੈ ਜੀ ਹੋਰ ਕੁਝ ਨਹੀਂ ਕੀ ਪਦੀਦਾ ਨੋਰਮ ਕੀ ਫੋਰਸ ਪਈ ਮੇਰਾ ਨਾਮ ਗੁਰਪਾਲ ਸਿੰਘ ਬਾਦ ਪਿੰਡ ਮੇਰਾ ਪਾਜੀ ਚੱਕ ਪੱਤੀ ਆ ਪਾਜੀ ਕੋਈ ਕਬੀਰਪੁਰ ਦੇ ਕੋਲ ਤੇ ਪਾਜੀ ਮੈਂ ਡੇਲੀ ਰੁਟੀਨ ਦੇ ਵਿੱਚ ਜੇ ਮਾਨਾ ਵਾ ਰੋ ਜੀ ਤੇ ਪਾਜੀ ਇਹ ਮੈਂ ਇਧਰ ਦੀ ਆ ਰਿਹਾ ਸੀਗਾ ਵਾਇਆ ਬੂਸਵਾਲ ਤੋਂ ਮਿਆਣੀ ਮਿਆਣੀ ਤੋਂ ਮੱਛੀ ਜੋ ਆ ਸਾਈਡ ਤੇ ਭਾਜੀ ਮੈਨੂੰ ਜੇਮਰ ਚੋਂ ਮੁੰਡੇ ਦਾ ਫੋਨ ਆਇਆ ਹੋਇਆ ਤੂੰ ਆਇਆ ਨਹੀਂ ਹਜੇ ਭਾਜੀ ਮੈਂ ਫੋਨ ਚੱਕਣ ਦੇ ਲਈ ਰੁਕਿਆ ਵਾਂ ਉੱਥੇ ਤੇ ਭਾਜੀ ਇਹ ਬੰਦੇ ਨੇ ਭਾਜੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਸੀ ਇਹਨੇ ਭਾਜੀ ਗੱਡੀ ਮੇਰੇ ਵਿੱਚ ਮਾਰੀ ਆ ਇਸ ਬੰਦੇ ਨੇ ਆ ਕੇ ਤੇ ਗੱਡੀ ਮਾਰ ਕੇ ਭਾਜੀ ਮੈਂ ਡਿੱਗ ਗਿਆ ਵਾਂ ਤੇ ਭਾਜੀ ਮੇਰੇ ਲੈਗਾਮੈਂਟ ਤੇ ਸੱਟ ਲੱਗੀ ਆ ਭਾਜੀ ਪਰ ਮੈਂ ਉੱਠ ਗਿਆ ਵਾਂ ਮੋਟਰਸਾਈਕਲ ਨੂੰ ਹੱਥ ਪਾ ਕੇ ਤੇ ਇਹ ਭਾਜੀ ਬੰਦਾ ਕਹਿੰਦਾ ਮੈਂ ਆਪਣੀ ਸਾਈਡ ਤੇ ਖੜਾ ਵਾਂ ਬਿਲਕੁਲ ਮੈਨੂੰ ਵੀ ਪਤਾ ਵੀ ਉਹ ਜਗ੍ਹਾ ਪੂਰੀ ਪੂਰੀ ਆ ਵੀ ਉਥੋਂ ਦੀ ਮਤਲਬ ਜੇ ਮੈਂ ਸੈਂਟਰ 'ਚ ਰੋਕਦਾ ਵਾਂ ਤਾਂ ਕੋਈ ਚੀਜ਼ ਨਹੀਂ ਭਾਈ ਮੈਨੂੰ ਕਹਦਾ ਵੀ ਫੇ ਕਹਿੰਦਾ ਵੀ ਸਾਈਡ ਤੇ ਕਰ ਤੂੰ ਆਪਣਾ ਆਪਣੀ ਬਾਈਕ ਤੇ ਮੈਂ ਕਹਾਂ ਵੀ ਵੀਰੇ ਤੇਰੀ ਗੱਡੀ ਲੰਗਦੀ ਆ ਤੂੰ ਨਤਾਲਾ ਉਦੋਂ ਬਾਅਦ ਵਿੱਚ ਭਾਈ ਮੁੰਡਾ ਇੱਕ ਹੋਂਦਾ ਵਾ ਮੇਰਾ ਵੀ ਵਾਕਬ ਤੇ ਇਹਦਾ ਵੀ ਉਹ ਸਾਡੇ ਰੁਗਿਆਂ ਤੋਂ ਤੂੰ ਤੂੰ ਮੈਂ ਸਾਡੀ ਹੋਣ ਗਈ ਆ ਇਹਦਾ ਵੀ ਮੁੰਡਾ ਵਾਕਬ ਹੋਂਦਾ ਵਾ ਮੇਰਾ ਵੀ ਭਾਈ ਇਸ ਇਹ ਬੰਦਾ ਉਹਨੂੰ ਕਹਿੰਦਾ ਵਾ ਵੀ ਮਤਲਬ ਤੇਰਾ ਵਾਕਬਾ ਕਹਿੰਦਾ ਹਾਂ ਮੇਰਾ ਵਾਕਬਾ ਕਹਿੰਦਾ ਆਪਣਾ ਮਿੱਤਰੀ ਆ ਤੇ ਕਹਿੰਦਾ ਇਹਨੂੰ ਕਹੇ ਵੀ ਗੱਡੀ ਸਾਈਡ ਤੇ ਖੜਾ ਕਹਿੰਦਾ ਨਹੀਂ ਤੇ ਮੇਰੇ ਕੋਲੋਂ ਫੇੜੇ ਨਾ ਖਾਲੀ ਇਹ ਨਹੀਂ ਗੱਲ ਕਹਿ ਗਿਆ ਭਾਜੀ ਇਹ ਬੰਦਾ ਮੇਰੇ ਗੱਲ ਪੈ ਗਿਆ ਵਾ ਅਸੀਂ ਭਾਜੀ ਘੋਲਦੇ ਕੋਲ ਦੇ ਫੇਰ ਬੰਤੋਂ نیچے ਚੱਲ ਗਏ ਆ ਦੋਨੋਂ ਜਾਣੇ ਠੀਕ ਆ ਤੇ ਭਾਜੀ ਮੁੜ ਕੇ ਚਲੋ ਦੋ ਚਾਰ ਇੰਨੇ ਮੇਰੇ ਮਾਰੀਆਂ ਦੋ ਚਾਰ ਮੈਂ ਇਹ ਦੇ ਮਾਰੀਆਂ ਭਾਜੀ ਲੜਾਈ ਦੇ ਵਿੱਚ ਇਦਾਂ ਹੁੰਦਾ ਤੇ ਮੁੜ ਕੇ ਭਾਜੀ ਮੈਂ ਵੀ ਇਹਨੂੰ ਛੱਡਤਾ ਵਾ ਇਹਨੇ ਵੀ ਮੈਨੂੰ ਛੱਡਤਾ ਵਾ ਭਾਜੀ ਤੇ ਇੰਨੇ ਚਰ ਨੂੰ ਭਾਜੀ ਮਤਲਬ ਮੇਰਾ ਜਿਹੜੇ ਮੁੰਡੇ ਦਾ ਫੋਨ ਚੱਲਦਾ ਸੀਗਾ ਉਹ ਮੁੰਡਾ ਪਹੁੰਚ ਗਿਆ ਵਾ ਉੱਥੇ ਮੈਨੂੰ ਦੱਸਿਆ ਜੁਹੀ ਵੀ ਮੈਂ ਇਸ ਜਗ੍ਹਾ ਤੇ ਆ ਗਿਆ ਵਾਂ ਤੇ ਮੇਰਾ ਫੋਨ ਚੱਲਦਾ ਸੀਗਾ ਮੇਰੇ ਫੋਨ ਚੱਲਦਾ ਕਰਕੇ ਉਹ ਭਾਜੀ ਮੁੰਡਾ ਤੇ ਸਿਰਫ ਲੜਾਈ ਸਾਡੇ ਦੋਨਾਂ ਦੀ ਹੋਈ ਆ ਭਾਜੀ ਉਸ ਟਾਈਮ ਉੱਥੇ ਤੇ ਲੜਾਈ ਭਾਜੀ ਚਲਦੇ ਆ ਚਲਦੇ ਆ ਨਾ ਤੇ ਖੇਤ ਖੂਹ ਦਾ ਸ਼ਾਇਦ ਉੱਤੇ ਤੇ ਇਹਦਾ ਬਾਪੂ ਵੀ ਆ ਗਿਆ ਵਾ ਭਾਜੀ ਇਹਦੇ ਬਾਪੂ ਦੇ 8 ਟਾ ਹੱਥ ਚ ਫੜੀ ਹੋਈ ਆ ਇਹ ਮੁੰਡੇ ਦੇ ਇਹਨੇ ਭਾਜੀ ਡਰਿੰਕ ਬਹੁਤ ਜ਼ਿਆਦੀ ਕੀਤੀ ਹੋਈ ਸੀ ਇਸ ਬੰਦੇ ਨੇ ਡਰਿੰਕ ਚਲਾ ਕੇ ਪੀ ਕੇ ਗੱਡੀ ਚਲਾ ਰਿਹਾ ਸੀ ਇਹ ਬੰਦਾ ਡਰਿੰਕ ਕਰਕੇ ਉਹਨਾਂ ਕੋਲ ਰੋ ਰਿਹਾ ਵਿਚਾਰਿਆ ਕਿ ਸੌਤ ਬਖ ਜਿਣੇ ਨੂੰ ਨਹੀਂ ਭਾਜੀ ਚਲੋ ਮੇਰੀ ਗੱਲ ਸੁਣ ਲਓ ਵੀ ਮੈਂ ਤੁਹਾਨੂੰ ਦੱਸ ਦਿੰਦਾ ਬਾਅਦ ਵਿੱਚ ਤੇ ਭਾਜੀ ਇਰੇ ਭਾਜੀ ਇਸ ਬੰਦੇ ਦੇ ਹੁਣ ਜੋ ਮਰਜੀ ਕਹੀ ਜਾਣੇ ਇਹ ਭਾਜੀ ਬੰਦਾ ਡਰਿੰਕ ਵੀ ਡਰਿੰਕ ਵੀ ਲੈਂਦਾ ਵਾ ਤੇ ਭਾਜੀ ਇਹ ਬੰਦਾ ਆਪਣਾ ਚਿੱਟਾ ਵਗੈਰਾ ਜੋ ਆ ਵੀ ਮੈਨੂੰ ਇੱਥੋਂ ਪਤਾ ਲੱਗਾ ਮੁੰਡਿਆ ਕੋ ਤੂੰ ਇਹ ਨਹੀਂ ਪੋਣ ਛੜੇ ਵੀ ਤੁਸੀਂ ਮੇਰਾ ਬਲੱਡ ਸੈਂਪਲ ਵੀ ਲੈ ਕੇ ਭੇਜੋ ਇਹਦਾ ਵੀ ਭੇਜੋ ਤੁਹਾਨੂੰ ਪਤਾ ਲੱਗ ਜਾਊਗਾ ਵੀ ਆ ਬੰਦਾ ਕੀ ਕੀ ਚੀਜ਼ਾਂ ਖਾਂਦਾ ਵਾ ਸਹੀ ਹੈ ਤੇ ਭਾਜੀ ਉਸ ਤੋਂ ਬਾਅਦ ਉਹ ਮੁੰਡਾ ਆ ਗਿਆ ਵਾ ਜਦੋਂ ਮੁੰਡਾ ਆ ਗਿਆ ਵਾ ਇਹਦਾ ਬਾਪੂ ਵੀ ਇੱਟ ਚੱਕ ਕੇ ਭੱਜ ਆਉਂਦਾ ਵਾ ਇਹਦੇ ਬਾਪੂ ਨੇ ਭਾਜੀ ਮੇਰੇ ਈਟ ਮਾਰੀ ਆਉਂਦੇ ਆ ਜੀ ਮੈਂ ਭਾਜੀ ਥੱਲੇ ਬਹਿ ਗਿਆ ਵਾ ਉਹ ਈਟ ਭਾਜੀ ਇਹਦੇ ਮੁੰਡੇ ਦੇ ਸਿਰ 'ਚ ਇਹਦੀ ਆਉਦੀ ਭਾਜੀ ਸਿਰਚ ਵੱਜੀ ਹੋਇਟ ਇਹਦੇ ਬਾਪੂ ਨੇ ਇਟ ਮਾਰੀ ਆ ਮੈਂ ਥੱਲੇ ਬਹਿ ਗਿਆ ਮੇਰੇ ਆਉਦੇ ਸਿਰਚ ਵੱਜੀ ਆ ਭਾਜੀ ਐਂ ਸਿਰਫ ਕੋਈ ਮੇਰੇ ਨਾਲ ਮੁੰਡਾ ਨਹੀਂ ਸੀਗਾ ਇੱਕ ਮੁੰਡਾ ਆਇਆ ਵਾ ਸਿਰਫ ਉਹ ਵੀ ਜਿਮ ਦੇ ਵਿੱਚੋਂ ਜਿਹੜੇ ਮੁੰਡੇ ਨੇ ਮੈਨੂੰ ਕਾਲ ਕੀਤੀ ਸੀ ਸਿਰਫ ਸਾਡੀ ਦੋਨਾਂ ਦੇ ਦੋ ਇਹ ਪਿਓ ਪੋਤੇ ਹੀ ਤੇ ਦੋ ਜਣੇ ਅਸੀਂ ਸੀ ਜਿੱਨਾਂ ਦੀ ਸਾਡੀ ਲੜਾਈ ਹੋਈ ਆ ਮੇਰੇ ਨਾਲ ਦਾ ਮੁੰਡਾ ਲੜਿਆ ਨਹੀਂ ਗਿਆ ਭਾਜੀ ਉਹ ਮੁੰਡਾ ਉਹ ਮੁੰਡਾ ਸਿਰਫ ਮੈਨੂੰ ਚੱਕ ਕੇ ਇਥੇ ਹਸਪੀਟਲ ਲੈ ਗਿਆ ਆ ਭਾਜੀ ਉਹਨਾਂ ਨੂੰ ਚੋਰੂ ਲੈ ਜਾ ਰਹੇ ਸੀ ਅਸੀਂ ਦੁਪਹਿਰ ਹੀ ਆ ਗਏ ਉਹ ਗੱਲਾਂ ਕਿ ਭਾਜੀ ਤੁਸੀਂ ਆਪਣੇ ਟਾਈਮ ਵਿੱਚ ਦੇ ਲਓ ਆਪਣੀ ਐਮਐਲਆਰ ਕੱਟੀ ਹੋਈ ਆ ਐਮਐਲਆਰ ਦੀ ਟਾਈਮਿੰਗ ਦੇਖ ਲੋ ਵੀ ਕਿੰਨੇ ਕੇ ਫਰਕ ਵਾ ਕੋਈ ਵੀ ਲੜਾਈ ਮੰਨ ਲੋ ਹੁੰਦੀ ਆ ਕੋਈ ਅੱਧਾ ਭੋਣਾ ਘੰਟਾ ਦਾ ਚਲੋ ਅੱਧੇ ਘੰਟੇ ਦਾ ਫਰਕ ਪੈ ਜਾਂਦਾ ਇੰਨੇ ਫਰਕ ਚ ਆਈ ਸੀ ਆ ਗਈ ਉਹਨਾਂ ਨਾਲ ਮੇਰੇ ਭਾਜੀ ਹ ਲੈਗਮੈਂਟ ਤੇ ਆ ਇਧਰ ਸਾਈਡ ਤੇ ਭਾਜੀ ਜਿਹੜੇ ਇਹਨੇ ਗੱਡੀ ਮਾਰੀ ਸਾਈਡ ਤੋਂ ਭਾਜੀ ਮੇਰੇ ਵਿੱਚ ਇਹ ਭਾਜੀ ਦਾਤਰ ਮਾਰੇ ਸਿਰ ਤੇ ਭਾਜੀ ਦਾਤਰ ਨਹੀਂ ਮਾਰੇ ਇਹਦੇ ਫਾਦਰ ਸਾਹਿਬ ਨੇ ਉਧਰੋਂ ਆ ਕੇ ਆਪਣੀ ਮੋਟਰ ਤੋਂ ਜਦੋਂ ਪਤਾ ਲੱਗਿਆ ਵੀ ਮੇਰੇ ਬੇਟੇ ਦੀ ਲੜਾਈ ਹੋ ਰਹੀ ਆ ਮੇਰੇ ਏਟ ਮਾਰੀ ਆ ਮੈਂ ਭਾਜੀ ਥੱਲੇ ਬਹਿ ਗਿਆ ਉਹ ਏਟ ਭਾਜੀ ਇਹ ਮੁੰਡੇ ਦੇ ਸਿਰ 'ਚ ਵੱਜੀ ਆ ਖ ਚਿਰਪਾ ਸਾਡੇ ਦੋ ਜਣੇ ਆਏ ਸੀ ਕਿ ਦੋ ਜਣੇ ਅਸੀਂ ਸੀਗੇ ਇਹ ਦੋ ਜਣੇ ਜਰੂਰ ਮੇਰੇ ਨਾਲ ਲੜਿਆ ਮੇਰੇ ਨਾਲ ਦਾ ਮੁੰਡਾ ਨਹੀਂ ਭਾਜੀ ਇਹਨਾਂ ਨਾਲ ਲੜਿਆ ਹਾਂਜੀ ਤੇ ਭਾਜੀ ਮੇਰੇ ਪਿੰਡ ਜਾ ਕੇ ਕਿਤੇ ਵੀ ਤੁਸੀਂ ਪਤਾ ਕਰ ਸਕਦੇ ਆ ਮੈਂ ਮੈਂਬਰ ਪੰਚਾਇਤ ਆ ਭਾਜੀ ਮੈਂ ਪੰਚਾਇਤ ਦਾ ਮੈਂਬਰ ਹਾਂ ਮੈਂ ਆਉਦੇ ਪਿੰਡ ਦੇ ਵਿੱਚ ਭਾਜੀ ਮੇਰੀ ਅੱਜ ਇਸ ਲੜਾਈ ਤੋਂ ਪਹਿਲਾਂ ਭਾਜੀ ਮੇਰੇ ਤੇ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਮੇਰਾ ਹੈਗਾ ਤੇ ਨਾ ਮੇਰੀ ਕੋਈ ਕਿਸੇ ਨਾਲ ਨਿੱਜੀ ਦੁਸ਼ਮਣੀ ਹੈ ਨਾ ਮੇਰੀ ਕੋਈ ਕਿਸੇ ਨਾਲ ਲੜਾਈ ਹੈਗੀ ਭਾਜੀ ਵਾਕਈ ਗੱਲ ਦੱਸੋ ਮੰਗ ਭਾਜੀ ਜੋ ਵੀ ਇਨਸਾਫ ਆ ਜੋ ਵੀ ਕੀਤਾ ਜਾਵੇ ਮਤਲਬ ਮੇਰੇ ਨਾਲ ਜੋ ਵੀ ਨਜਾਇਜ਼ ਕੀਤੀ ਆ ਇਹਦੇ ਬੰਦੇ ਨੇ ਭਾਜੀ ਡ੍ਰਿੰਕ ਇਹਨੇ ਕੀਤੀ ਸੀਗੀ ਇਹਦਾ ਬਲੱਡ ਸੈਂਪਲ ਵੀ ਲਿਆ ਜਾਵੇ ਭਾਜੀ ਵੀ ਹੋਰ ਵੀ ਨਸ਼ੇ ਕਰਦਾ ਇਹ ਬੰਦਾ ਮੌਕੇ ਤੇ ਤੇ ਕਾਨੂੰਨੀ ਕਾਰਵਾਈ ਇਹਦੀ ਜਿਹੜੀ ਗੱਡੀ ਮੇਰੇ ਵਿੱਚ ਬਿਮਾਰੀ ਆ ਭਾਜੀ ਜੇ ਮੇਰੇ ਤੇ ਕਾਨੂੰਨੀ ਵਾਸਤੇ ਕਾਰਵਾਈ ਕਰਦਾ ਵਾ ਪਹਿਲੀ ਗੱਲ ਤਾਂ ਮੈਂ ਚਾਹਣਾ ਨਹੀਂਗਾ ਵੀ ਮੇਰੇ ਨਾਲ ਵੀ ਧੱਕਾਵੇ ਤੇ ਇਹਦੇ ਨਾਲ ਵੀ ਠੀਕ ਹੈ ਦੂਜੀ ਗੱਲ ਫਿਰ ਇਹ ਦੀ ਭਾਜੀ ਗੱਡੀ ਤੇ ਵੀ ਨਾਲ ਪ੍ਰਾਪਰ ਪਰਚਾ ਹੋਵੇ ਨੇ ਜਿਹੜੀ ਗੱਡੀ ਮੇਰੇ ਵਿੱਚ ਡ੍ਰਿੰਕ ਭਾਜੀ ਕਿਹੜਾ ਕਾਨੂੰਨ ਅਲਾਉ ਕਰਦਾ ਵੀ ਆਪਾਂ ਡ੍ਰਿੰਕ ਪੀ ਕੇ ਗੱਡੀ ਚਲਾਈਏ ਠੀਕ ਹੈ ਭਾਜੀ ਹਾਂਜੀ ਕੀ ਤੁਹਾਡਾ ਨਾਮ ਹੈ ਮੇਰਾ ਨਾਮ ਹੈ ਅਮਰਜੀਤ ਕੌਰ ਪਿੰਡ ਮਾਛੀਪੁਰ ਦੇ ਰਹਿਣ ਵਾਲੀ ਹਾਂ ਠੀਕ ਕਰਤਾ ਹੋਈ ਪਟਨਾ ਮੇਰੇ ਪੁੱਤਰ ਨੂੰ 2:3 ਵਜੇ ਮੇਰੇ ਪੁੱਤਰ ਨੂੰ ਪਾਇਗਾ ਮੈਂ ਸਿੱਧੀਆਂ ਗੱਲਾਂ ਝੂਠ ਨਹੀਂ ਮੈਂ ਮਾਰਨਾ ਮੈਂ ਗੁਰੂ ਘਰ ਨਾਲੀ ਹਾਂ ਮੈਂ ਅਮਰਤਾਰਨ ਮੇਰਾ ਪੁੱਤਰ ਕਿਸੇ ਰਿਸ਼ਤੇਦਾਰ ਆਇਆ ਸੀ ਕਿਸੇ ਦੀ ਜੀਜੋ ਕੀ ਸ਼ਰਾਬ ਦੀ ਬੋਤਲ ਲੈਣ ਗਿਆ ਸੀ ਉਹ ਰਿਸ਼ਤੇਦਾਰ ਵਾਸਤੇ ਇਹ ਅੱਗੋਂ ਮੁੰਡਾ ਨੇ ਆਖਿਆ ਵੀ ਇਹਨੇ ਮੋਟਰਸਾਈਕਲ ਲਾਇਆ ਇਸ ਰੁਕਦਾ ਇਹਨੇ ਮੁੰਡੇ ਨੇ ਮੇਰੇ ਨਾਲ ਹਾਰਨ ਮਾਰਿਆ ਵੀ ਮੋਟਰਸਾਈਕਲ ਸਾਈਡ ਤੇ ਕਰ ਲੈ ਇਹਨੇ ਮੋਟਰਸਾਈਕਲ ਨਹੀਂ ਸਾਈਡ ਤੇ ਕੀਤਾ ਫਿਰ ਮੇਰੇ ਮੁੰਡੇ ਨੇ ਕੋਲ ਜਾ ਕੇ ਆਖਿਆ ਵੀ ਵੀਰ ਜੀ ਮੋਟਰਸਾਈਕਲ ਸਾਈਡ ਤੇ ਕਰ ਲਓ ਫਿਰ ਉਹਨੇ ਕੁਐਸਟ ਵੀਰ ਜੀ ਮੋਟਰਸਾਈਕਲ ਸਾਈਡ ਤੇ ਕਰੋ ਆਂਦਾ ਮੈਂ ਨਹੀਂ ਕਰਨਾ ਤੂੰ ਉਧਰ ਜਿੱਧਰ ਦੀ ਲੰਘਦੀ ਆ ਲੰਘਾਲਾ ਮੈਂ ਨਹੀਂ ਮੋਟਰਸਾਈਕਲ ਪਾਸੇ ਕਰਨਾ ਫਿਰ ਆਂਦਾ ਮੈਂ ਤੇ ਪਾਲਾ ਬਦਮਾਸ਼ ਆ ਪਾਲਾ ਮੈਂ ਤੇ ਪਾਲਾ ਬਦਮਾਸ਼ ਆ ਤੂੰ ਜੋ ਕਰਨਾ ਕਰ ਲੈ ਇਹ ਇਹ ਬਾਹਰ ਨਿਕਲ ਗਿਆ ਇਹ ਆਂਦਾ ਤੂੰ ਬਦਮਾਸ਼ ਆ ਤੂੰ ਹੋਰ ਵੀ ਕੋ ਬਦਮਾਸ਼ ਹੋ ਸਕਦਾ ਤੂੰ ਇੰਨੇ ਫੂਰਾ ਮਾਰੇ ਉਹਨੇ ਹੂਰਾ ਮਾਰਿਆ ਪਹਿਲੋਂ ਇਹਨੇ ਹੂ ਉਹਨੇ ਹੂਰਾ ਮਾਰਿਆ ਫਿਰ ਇਹਨੇ ਹੂਰਾ ਮਾਰ ਇੱਕ ਦੂਜੇ ਨੂੰ ਪੈਗਾ ਉਹਦੇ ਪਤਾ ਨਹੀਂ ਟਿੰਮਾ ਵਾਂਗੂ ਉੱਤੇ ਹੀ ਆੜੀ ਦਾ 1.5 ਮਿੰਟ ਨਹੀਂ ਲੱਗਾ ਤੇ ਮੇਰੇ 8 ਬੰਦੇ ਮੇਰੇ ਪੁੱਤਰ ਦੇ ਉੱਤੇ ਉਹਨਾਂ ਦਾ ਦਾਤਰ ਉਹਨਾਂ ਦੇ ਕੋਲ ਨੇ ਮੈਂ ਗੁਰੂ ਘਰ ਜਾਣ ਵਾਲੀ ਆ ਮੈਂ ਉਹਦੇ ਹੱਥ 'ਚ ਦਾਤਰ ਵੀ ਆਂ ਹਾਕੀਆਂ ਵੀ ਆਤੀਆਂ ਕਰਪਾਨ ਉਹਨਾਂ ਦੇ ਹੱਥ 'ਚ ਮੈਂ ਵੇਖੀਏ ਮੈਂ ਇਧਰੋਂ ਸਕੂਟਰੀ ਲੈ ਕੇ ਮੇਰੇ ਨੂੰ ਸੱਸ ਮੈਂ ਟੁਰੀਆਂ ਜਾਂਦੀਆਂ ਮੈਨੂੰ ਇੱਕ ਛੋਟਾ ਜਿਹਾ ਮੇਰੇ ਘਰ ਬੱਚਾ ਆਇਆ ਉਹਨੇ ਮੈਨੂੰ ਆਖਿਆ ਮਾਸੀ ਜੀ ਮਾਸੜ ਜੀ ਨਾਲ ਨਾ ਭਾਈ ਬੰਦੇ ਲੜ ਪਏ ਨੇ ਮੈਂ ਆਖਿਆ ਪੁੱਤਰ ਕਿਤਰ ਮੈਂ ਇੱਥੇ ਜਗਾ ਕੋਲ ਆ ਗਈ ਹਾਂ ਮੈਨੂੰ ਨਹੀਂ ਪਤਾ ਫਿਰ ਪਿੱਛੋਂ ਪਿੰਡ ਵਾਲ ਪੈਂਟ ਵਾਲਾ ਮੁੰਡਾ ਆਇਆ ਆਂਦਾ ਚਾਚੀ ਤੁਹਾਡੇ ਪਿੰਡ ਕੋਲ ਲੜਾਈ ਹੋਣ ਰਹੀ ਹੈ ਮੁੰਡੇ ਨੂੰ ਤੇ ਤੇਰੇ ਨੂੰ ਮਾਰ ਛੱਡਣ ਲੱਗੇ ਅਸੀਂ ਸਕੂਟਰੀ ਉਧਰ ਨੂੰ ਭਜਾਈ ਜਦੋਂ ਸਕੂਟਰੀ ਭਾਈ ਬਦਮਾਸ਼ ਤੇ ਉਹਦੇ ਭੱਜੇ ਹੁੰਦੇ ਮੋਟਰਸਾਈਕਲ ਤੇ ਨ ਦੋ ਮੋਟਰਸਾਈਕਲਾਂ ਤੇ ਤਿੰਨ ਜਾਣੇ ਨੇ ਇੱਕ ਮੋਟਰਸਾਈਕਲ ਤੇ ਦੋ ਜਾਣੇ ਨੇ ਹੱਥ ਚ ਉਹਨਾਂ ਦੇ ਖੁੰਡੀਆਂ ਨੇ ਹੱਥ ਚ ਦਾਤਰ ਤੇ ਕਿਰਪਾਨ ਉਹਨਾਂ ਦੇ ਹੱਥ ਚ ਮੈਂ ਆ ਨਹੀਂ ਗਰਜੀਤ ਕਿਰਨ ਆਈ ਬੰਦੇ ਨਹੀਂ ਜਿਹੜੇ ਮੁੰਡੇ ਨੂੰ ਮਾਰ ਆਏ ਨਹੀਂ ਮੈਂ ਕਹਤਾ ਮਾਰ ਗਿਆ ਹੀ ਕਿ ਪਤਾ ਨਹੀਂ ਰਹਿ ਗਿਆ ਹੀ ਆਈ ਮੁੰਡੇ ਨਹੀਂ ਮੁੰਡੇ ਦੀ ਹਾਲਤ ਮੁੰਡਾ ਦੀ ਹਾਲਤ ਬੜੀ ਮਾੜੀ ਏ ਮੁੰਡੇ ਦੀ ਹਾਲਤ ਬਹੁਤ ਜਿਆਦੀ ਮਾੜੀ ਹਾਂ ਤਾਨੂੰ ਇੱਥੇ ਹੀ ਮੁੰਡੇ ਨੂੰ ਹਾਲਤ ਲੈ ਕੇ ਵਿਖਾ ਦਿੰਦੇ ਮੁੰਡੇ ਦੇ 26 ਟਾਂਕੇ ਲੱਗੇ ਸਿਰ ਦੇ ਵਿੱਚ ਕੀ ਕੇ ਲਾ ਜਾਂਦੇ ਨੇ ਪੇ ਹੋ ਸ਼ੀਜ਼ੇ ਮਲਵਾਨੀ ਆ ਆਪ ਹੀ ਖੋਦ ਤੇ ਮੁੰਡਾ ਚੜਾ ਪੈ ਜਾਂਦਾ ਜੇ ਨਹੀਂ ਤਾਂ ਮੁੰਡਾ ਤੜਫ ਤੜਫ ਪੈਂਦਾ ਨਾ ਕੋਈ ਸੁਣਾਈ ਨਹੀਂ ਮੇਰੀ ਹਸਪਤਾਲਾਂ ਨੇ ਨਾ ਕੀਤੀ ਤੀਜਾ ਦਿਨ ਹੋ ਗਿਆ ਨਾ ਮੈਨੂੰ ਫਾਇਲ ਦਿੰਦੇ ਨੇ ਜੇ ਮੈਂ ਦਵਾਈ ਲੈਣੇ ਤੇ ਘੱਲੇ ਆਉਣੀ ਆ ਮੈਨੂੰ ਫੱਜ ਫੱਜ ਪੈਂਦੀਆਂ ਨਰਸਾਂ ਆਦਿਆਂ ਨਾ ਕੋਈ ਦਵਾਈ ਨਹੀਂ ਡਾਕਟਰ ਨੇ ਟਰੀਟਮੈਂਟ ਕਰ ਗਏ ਨੇ ਜਿਹੜੀ ਕਰਨੀ ਸੀ ਉਹ ਕਰ ਗਏ ਨੇ ਕੋਈ ਟਰੀਟਮੈਂਟ ਨਹੀਂ ਹੋ ਜੇ ਕੋਈ ਹੋਣੀ ਡਾਕਟਰ ਆਉਣਗੇ ਤੇ ਹੋਣਗੇ ਡਾਕਟਰ ਤਾਂ ਤਿੰਨ ਦਿਨ ਹੋ ਆਉਣਗੇ ਚਾਰ ਦਿਨ ਆਉਣਗੇ ਮੇਰਾ ਪੁੱਤਰ ਮਰ ਜਾਗਾ ਮੈਂ ਬੱਚਿਆਂ ਵਾਲੀ ਨਿਕੇ ਨਿਕੇ ਮੇਰਾ ਪੁੱਤਰ ਬੱਚਿਆਂ ਵਾਲ ਮਾਦਾ ਲੁੱਟੀ ਗਈ ਤੇ ਡਾਕਟਰਾਂ ਨੇ ਸਰਪੋਂ ਕਿਹਾ ਤਨਾ ਪੁਲਿਸ ਨੂੰ ਮਾਗੀ ਵੇਖਣਾ ਨਾ ਮੇਰੀ ਪੁਲਿਸ ਨੇ ਸੁਣਾਈ ਕੀਤੀ ਤੇ ਨਾ ਮੇਰੀ ਇਹਨਾਂ ਨੇ ਕੀਤੀ ਕੋਈ ਐਮ ਆਰ ਆਈ ਨਹੀਂ ਉੱਥੇ ਗਈ ਥਾਣੇ ਭਾ ਐਮ ਆਰ ਆਈ ਸਵੇਰੇ ਭਜਾਈ ਹੈ ਡਾਕਟਰ ਸਵੇਰੇ ਆਇਆ ਸਵੇਰੇ ਐਮ ਆਰ ਆਈ ਨੇ ਮੇਰੇ ਸਾਹਮਣੇ ਭਜਾਈ ਆਦੇ ਨਾ ਐਮ ਆਰ ਆਈ ਹੁਣ ਵੀ ਪੀ ਜਾਣੀ ਹੈ ਅਸੀਂ ਤੂੰ ਬੋਲਣਾ ਕਿ ਅਸੀਂ ਬੋਲਣਾ ਮੈਂ ਮਾਦਾ ਪਿੱਟਣਾ ਮੇਰਾ ਤਾਂ ਬੱਚਾ ਮਰ ਚਲਿਆ ਮੈਂ ਪਿੱਟਣਾ ਨਹੀਂ ਪਿੱਟਣਾ ਮੈਂ ਮੰਗ ਕਰਦੇ ਮੈਨੂੰ ਨਿصاف ਹੋਣਾ ਚਾਹੀਦਾ ਮੇਰੇ ਪੁੱਤਰ ਦਾ ਮੇਰਾ ਪਤਾ ਦਿਨ ਲਸਾਪੀ ਦੇਣੀ ਚਾਹੀਦੀ ਮੇਰਾ ਪਤਾ ਧਗ ਨਾ ਗਈਏ ਇਹ ਸਾਫ ਨਹੀਂ ਨਾ ਜਾਇਦਾ ਮੈਨੂੰ ਮੈਂ ਮੈਂ ਕਸ਼ਮੀਰਾ ਸਿੰਘ ਆ ਪਿੰਡ ਮਾਚੀ ਜੇ ਰਹਿਣ ਵਾਲੇ ਆ ਕਿ ਕਿਸ ਵਜ੍ਹਾ ਲੈ ਕੇ ਧਰਨਾ ਪੜਦਾ ਇਹ ਜੀ 8 10 ਬੰਦੇ ਆ ਰਾਤ ਦੁਪਹਿਰੇ 2 3 3 ਵਜੇ ਦੀ ਗੱਲ ਹੈ ਮੇਰੇ ਮੁੰਡੇ ਦੇ ਗੱਲ ਪੈ ਗਏ ਨਾਲੇ ਆ ਮੇਰੇ ਵੀ ਸਿਰ ਤੇ ਬਾੜ ਬਹੁਤ ਬੁਰਾ ਹਾਲ ਮੇਰੇ ਕੱਪੜੇ ਦੇਖੋ ਜਾ ਕੇ ਸਾਰੇ ਪਾਟੇ ਪਏ ਨਾ ਕੁੱਟ ਕੁੱਟ ਕੇ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਸਿਰਫ ਇਹਨਾਂ ਨੇ ਇਹਨਾਂ ਮੁੰਡਿਆਂ ਨੇ ਕਿਹਾ ਵੀ ਆਹ ਵਹੀਕਲ ਆਪਣਾ ਸੜਕ ਤੋਂ ਥੋੜੇ ਪਾਸੇ ਕਰ ਲਓ ਮੈਂ ਗੱਡੀ ਲੈ ਕੇ ਉੱਤੇ ਜਾਣਾ ਬਸ ਉਹ ਕਹਿੰਦੇ ਤੂੰ ਕੌਣ ਹੈ ਮੈਂ ਹੈਗਾ ਬਦਮਾਸ਼ ਆ ਮੈਂ ਤੇ ਬੰਦੇ ਦਾ ਤਾਂ ਨੂੰ ਪਤਾ ਨਹੀਂ ਜੀ ਉਹ ਕਿੱਥੋਂ ਦੇ ਇੱਕ ਬੰਦੇ ਨੂੰ ਜਾਣਦੇ ਲਾ ਉਸ ਤੋਂ ਦਾ ਚੱਕਾਂ ਦਾ ਜੀ ਉਹ ਵੀ ਤਾਂ ਅੰਦਰ ਹੋ ਗਿਆ ਜੀ ਆਣ ਕੇ ਅਗਲੇ ਦਿਨ ਸ਼ਾਮ ਨੂੰ ਰਾਤ ਨੂੰ ਇਹ ਕਿੱਦਾਂ ਨਿਕਲਵਾਇਆ ਇਹ ਘਟਨਾ ਜੀ ਅਰਸੋ ਤੋਂ ਅਰਸੋ ਸ਼ਾਮ 2:30 ਵਜੇ ਦੀ 2:30 ਵਜੇ ਕਹਤੇ ਬੁੱਢੇ ਦਾ ਨਾਮ ਹੈ ਰੇਤੂ ਉਹਦਾ ਨਾਮ ਪਤਾ ਪੂਰਾ ਕੀ ਹੈ ਮੈਂ ਆਂਬੜੀ ਨਹੀਂ ਪੜਾ ਕੇ ਦਾਉਣੀ ਪਤਾ ਨਹੀਂ ਜਾਣਦੇ ਹੀ ਨਹੀਂ ਸਾਨੂੰ ਇਹ ਉਹ ਤਾਂ ਬੱਸ ਬੰਨ੍ਹਨੇ ਪਨ ਚਾਹੁੰਦੇ ਰੋਜ਼ ਇਹਨਾਂ ਦਾ ਕੰਮ ਹੀ ਉਹਨਾਂ ਦਾ ਕੁੰਡਾ ਕਰਤੀ ਕਰਦੀ ਨਾ ਕੋਈ ਨਹੀਂ ਜੀ ਕੋਈ ਨਹੀਂ ਹਾਂਜੀ ਪੁਲਿਸ ਨੂੰ ਤਲਾਕ ਕੀਤੀ ਪੁਲਿਸ ਨੂੰ ਤਲਾਕ ਪੁਲਿਸ ਅਜੇ ਇੱਥੇ ਆਏ ਡਾਕਟਰ ਨੇ ਨਹੀਂ ਸਾਨੂੰ ਪੁੱਛਿਆ ਉਹ ਤਾਂ ਦਾਖਲ ਕਰਾ ਲਿਆ ਉਹ ਮੁਰਕ ਦਵਾਈ ਨਹੀਂ ਦੇਣ ਕਹਿੰਦੇ ਤੁਹਾਡਾ ਕੰਮ ਹੀ ਇਹ ਹੈ ਰੋਜ਼ ਲੋਕਾਂ ਦਾ ਇੱਥੇ ਆ ਜਾਂਦੇ ਆ ਕੋਈ ਗੱਲ ਨਹੀਂ ਬੰਨ ਸਾਨੂੰ ਦਵਾਈ ਤਾਂ ਹੀ ਨਹੀਂ ਦਿੱਤੀ ਉਹਨਾਂ ਨੇ ਆ ਵੇਖੋ ਸਿਰ ਸਾਰੇ ਸਿਰ ਤੇ ਜਾ ਮੁੰਡੇ ਨੂੰ ਲਿਆਉਣਾ ਤੈਨੂੰ ਵਕਾਨਾ ਆ ਸਾਰਾ ਸਿਰ ਉਹਨਾਂ ਦਾਤਰ ਮਾਰ ਮਾਰ ਕੇ ਆ ਸਾਰੀਆਂ ਲੱਤਾਂ ਤੇ ਇੰਨਾ ਕੁੱਟਿਆ ਬੇਤਾਸ਼ਾ ਮੈਂ ਤਾਂ ਉੱਥੇ ਬੌਂਦਲ ਗਿਆ ਜੀ ਜਿੱਦਾਂ ਕੁੱਟਦਾ ਹੀ ਬਹੁਤ ਕੁੱਟਿਆ ਉਹਨਾਂ ਕੋਈ ਗੱਲ ਹੋਵੇ ਕੋਈ ਲੜਾਈ ਹੋਵੇ ਕੋਈ ਝਗੜਾ ਹੋਵੇ ਫੇਰ ਤਾਂ ਕੁੱਟਣ ਬਗੈਰ ਵਜ੍ਹਾ ਤੋਂ ਇੰਨੀ ਗੁੰਡਾ ਕਰਦੀ ਛੱਡ ਜੋ ਗੱਲ ਕੋਈ ਪੁਲਸ ਨਹੀਂ ਪੁੱਛਿਆ ਸਾਨੂੰ ਕੋਈ ਅਜੇ ਤਾਈਂ ਨਹੀਂ ਪੁੱਛਿਆ ਤਿੰਨ ਦਿਨ ਹੋ ਗਏ ਠੱਕੇ ਖੰਡਿਆਂ ਨੂੰ ਤੁਹਾਨੂੰ ਬਾਕੀ ਕਰਦੇ ਪੁੱਛੋ ਇਹ ਪਛਾਣ ਨੂੰ ਸਾਨੂੰ ਨਿਆਂ ਦਿੱਤਾ ਜਾਵੇ ਉਹਨੂੰ ਫੜ ਕੇ ਅੰਦਰ ਦਿੱਤਾ ਜਾਵੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਦਾ ਜੀ ਕੋਈ ਪੁੱਛਦਾ ਹੀ ਨਹੀਂ ਜਿੱਥੇ ਦੇ ਵਿੱਚ ਸਟਾਕਰ ਕੋ ਹਾਂਜੀ ਹਾਂਜੀ ਆਇਆ ਕੋਈ ਨਾ ਜੀ ਨਾ ਕੋਈ ਨਹੀਂ ਆਇਆ ਤਿੰਨ ਦਿਨ ਹੋ ਗਏ ਨਾ ਕੋਈ ਪੁਲਸ ਆਇਆ ਨਾ ਕੋਈ ਡਾਕਟਰ ਸਾਹਿਬ ਕੋ ਡਾਕਟਰ ਵੀ ਉੱਤੇ ਪਹੁੰਚਦਾ ਅੱਜ ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਇਹ ਬਾਹਰ ਤਰ ਨਾਲ ਆਉਣ ਲੱਗੇ ਫੋਨ ਡਾਕਟਰ ਗਿਆ ਦਵਾਈ ਦੇਣ ਇਹ ਕੋਈ ਨਾ ਖਾਲਸਾ ਵਾਇਲਡੂ ਕੀ ਫਤਿਹ ਸਿੰਘਦੇਵ ਸਿੰਘ ਪਿੰਡ ਮਾਛੀਵਾ ਸਰਪੰਚ ਮਜੂਦਾ ਜੀ ਹੱਥ ਜੋੜ ਕੇ ਬੇਨਤੀ ਇਹੋ ਕਰਦੇ ਆ ਜੀ ਜਿੱਦਾਂ ਹੁਣ ਦਰਘਟਨਾ ਹੋਈ ਆ ਜੇ ਮੰਨ ਲਓ ਮੁੰਡੇ ਨੂੰ ਮਾਰ ਕੇ ਵੜ ਜਾਂਦੇ ਮੁੰਡਾ ਮਾਰ ਜਾਂਦਾ ਤੇ ਕੌਣ ਜ਼ਿੰਮੇਵਾਰ ਸੀ ਹਮੇਸ਼ਾ ਹੀ ਅਸੀਂ ਜਿਹੜੇ ਦੇਖਦੇ ਲੰਗਦੇ ਧੀਆਂ ਪਾਣਾ ਵੀ ਲੰਗਦੀਆਂ ਆ ਬੰਦ ਦੇ ਉੱਤੇ ਦੇ ਕਹਜੀਰੇ ਨੂੰ ਸੜਕ ਜਾਂਦੀ ਉੱਥੇ 10 15 ਬੰਦੇ ਜ਼ਰੂਰੀ ਉੱਥੇ ਰਹਿੰਦੇ ਆ ਦਰਦੇ ਬੰਦੇ ਬੀਬੀਆਂ ਭੈਣਾ ਉੱਥੇ ਨਹੀਂ ਲੰਘਦੀਆਂ ਨਹੀਂ ਹੁਣ ਮੰਨ ਲਓ ਜਿੱਦਾਂ ਮੁੰਡੇ ਨੂੰ ਵੱਢ ਦਿੱਤਾ ਵਾ ਜੇ ਮੰਨ ਲਓ ਕੋਈ ਧੀ ਪੈਣੀ ਜਾਂਦੇ ਉਹਨੂੰ ਪੈ ਜਾਣਾ ਤੇ ਕੌਣ ਜ਼ਿੰਮੇਵਾਰ ਆ ਕੋਈ ਇੱਥੇ ਕੋਈ ਦੇਖਪਾਲ ਨਹੀਂ ਕੋਈ ਪੁੱਛਣਾ ਰਸਦਾ ਨਹੀਂ ਕਿਸੇ ਨੂੰ ਕੋਈ ਨਹੀਂ ਅਸੀਂ ਤੇ ਹੋਈ ਮੰਗ ਕਰਦੇ ਆ ਸਰਕਾਰ ਅੱਗੇ ਵੀ ਉਧਰਲੇ ਪੰਨੇ ਬਿਲਕੁਲ ਪੁਲਸਾਰਾਂ ਲਗਾਇਆ ਜਾਵੇ ਦੇਖਪਾਲ ਕਰਨ ਵੇਖਣ ਨਾਲ ਤੇ ਹੈਗਾ ਪੁੱਡਾ ਨਾਲੇ ਮਾਛੀਵਾ ਚਹਿਰ ਦੇ ਨਾਲ ਬੇਤਾਬ ਦੇ ਕੋਈ ਨਹੀਂ ਜਾਂਦਾ ਜੀ ਹੱਥ ਜੋੜ ਕੇ ਹੋਈ ਬੇਨਤੀ ਕਰਦੇ ਆਂ ਵੀ ਦੇਖਭਾਲ ਹੋਣੀ ਚਾਹੀਦੀ ਆ ਆ ਮੁੰਡੇ ਨੂੰ ਦੇਖ ਲਓ ਵੜ ਦਿੱਤਾ ਕੋਈ ਸੁਣਾਈ ਨਹੀਂ ਕੋਈ ਕੋਈ ਐਮਰ ਨਹੀਂ ਪਹੁੰਚੀ ਕੋਈ ਪੁਲਸ ਵਾਲੇ ਨੇ ਨਹੀਂ ਆਣ ਕੇ ਪੁੱਛਿਆ ਕੋਈ ਕੋਈ ਨਹੀਂ ਪੁੱਛਦਾ ਜੀ ਇੱਥੇ ਮੰਨ ਲਓ ਜੇ ਮੁੰਡਾ ਮਾਰ ਕੇ ਜਾਂਦਾ ਤੇ ਕਿਹਨੇ ਪੁੱਛਣਾ ਹੁਣ ਉਹ ਬੰਦਿਆਂ ਨੇ ਆਪ ਦੇ ਆਪ ਹੀ ਸੱਟ ਲਾ ਕੇ ਦਾਖਲ ਹੋ ਗਿਆ ਚਲੋ ਜੀ ਪ੍ਰਾਪਰ ਪ੍ਰਾਪਰ ਕਾ ਹੋ ਜਾਊਗਾ ਬਾਅਦ ਚ ਰਾਜੀ ਨਾਵਾ ਹੋ ਜਾਊਗਾ ਨਹੀਂ ਹੱਥ ਜੋੜ ਕੇ ਹੋਈ ਬੇਨਤੀ ਕਰਦੇ ਜੀ ਨਿਨਸਾਫਾ ਤੇ ਸੱਚਾ ਸੱਚ ਦਾ ਪਹਿਰੇ ਤੇ ਤੁਰਨਾ ਚਾਹੀਦਾ ਇੱਕ ਬੰਦਾ 8 ਬੰਦੇ ਦੇ ਸੱਟ ਲਾ ਦੂ ਦੱਸੋ ਸੋਚਣ ਵਾਲੀ ਗੱਲ ਆ ਜਿੱਥੇ 8 ਬੰਦੇ ਆ 8 ਬੰਦੇ ਤੇ ਇਕੱਲਾ ਬੰਦਾ ਕਿੰਦਾ ਸੱਟ ਲਾ ਦੂ ਤੇ ਉਹ ਚੜਾਉਣ ਗਿਆ ਪੱਜ ਕੇ ਪਤਾ ਲਗਾ ਉਹਨੂੰ ਵੀ ਕੁੱਟਿਆ ਹਾਕੀਆਂ ਮਾਰੀਆਂ ਉਹਦੇ ਨੀਰਦਾੜੀ ਉਹਦੀ ਪੱਤੀ ਸਿਰ ਦੇ ਵਾਲ ਪੱਤੇ ਦੱਸੋ ਪੱਗ ਲਾਤੀ ਕੋਈ ਬੰਦੀ ਥੋੜਾ ਗੱਲ ਵਾ ਕੋਈ ਭਲੇ ਪ੍ਰਮਾਣਸੀ ਦਾ ਦੇਖੋ ਜਮਾਨਾ ਸਾਡੇ ਪਿੰਡ ਦੇ ਤੇ ਕਹੇ ਨੂੰ ਅਜੇ ਤੱਕ ਕਹੇ ਨੇ ਕੋਈ ਲੜਕੇ ਵੀ ਨਹੀਂ ਦੇਖਿਆ ਮੰਨ ਲਓ ਕੱਲ ਨੂੰ ਹੋਰ ਕਹੇ ਦੇ ਗੱਲ ਪੈਣਗੇ ਮਾਰ ਦੇਣਗੇ ਇਹਨੂੰ ਕੀ ਕੋਈ ਨਹੀਂ ਮੁੱਲ ਪੈਂਦਾ ਜੀ ਹੱਥ ਜੋੜ ਕੇ ਬੇਨਤੀ ਕਰਦੇ ਭਗਵੰਤ ਮਾਨ ਸਾਹਿਬ ਨੂੰ ਵੀ ਸਾਡੀ ਜਿਹੜੀ ਇਨਸਾਫ ਦਵਾਇਆ ਜਾਵੇ ਬਿਲਕੁਲ ਇਨਸਾਫ ਦਵਾਇਆ ਜਾਵੇ ਸੱਚ ਦੇ ਪੈਰੇ ਤੇ ਤੁਲੇ ਜਾਵੇ ਉਧਰ ਪੁਲਸ ਲਗਾਈ ਜਾਵੇ ਦੇਖ ਰੇਖ ਹੋਵੇ ਬਿਲਕੁਲ ਕੋਈ ਇੱਥੇ ਬੰਦਾ ਅਨਜਾਇਜ਼ ਨਾ ਖੜਾ ਹੋਵੇ ਤੇ ਨਾ ਖੜੇ ਹੋ ਅਗਿਆ ਦਿੱਤੀ ਜਾਵੇ ਜੇ ਸਾਡੇ ਸੀ ਕਹਿੰਦੇ ਕਿ ਉੱਥੇ ਮੁੰਡੇ ਖੜੇ ਰਹਿੰਦੇ ਸੀ ਕਿਸ ਬਾਬਤ ਨੂੰ ਪਹਿਲਾਂ ਕੋਈ 31 ਸ਼ਿਕਾਇਤਾਂ ਖੜੇ ਦਿੱਤੀ ਨਹੀਂ ਜੀ ਦਿੱਤੀ ਆਂ ਹੀ ਤੇ ਡਰਦੇ ਉਹ ਤੇ ਨੰਗਦੇ ਨਹੀਂ ਸਰ ਵੀ ਕੀ ਕਰੀਏ ਮਢੀਆਂ ਨੂੰ ਛੇੜਾਂਗੇ ਕੋਈ ਕਾਲ ਪੈਂਦੇ ਆ ਕਿਆ ਲੈਂਦੇ ਆ ਅੱਠ 10 ਬੰਦੇ ਜਿਹੜੇ ਉੱਥੇ ਦਿੱਲੀ ਜਾਂ ਅੰਜੀ ਰਣ ਨੂੰ ਜਿਹੜੇ ਘੜਕ ਜਾਂਦੀ ਸਵੇਰ ਨੂੰ ਉੱਥੇ ਹੁੰਦੇ ਜਾਂ ਬਿੱਟੇ ਜਾਂ ਬੰਦੇ ਖੜੇ ਰਹਿੰਦੇ ਮੋਟਰਸਾਈਕਲ ਬੀਪੀਆਂ ਬਣਾ ਡਰਦੀਆਂ ਉੱਧਰ ਦੀ ਲੰਘਦੀਆਂ ਨਹੀਂ ਇੱਥੇ ਹਟਕਟਾਤ ਹੁੰਦੀ ਇੱਥੇ ਹਾਂਜੀ ਕੋਈ ਸੁਣਾਈ ਹੋਈ ਕੋਈ ਸੁਣਾਈ ਨਹੀਂ ਹੋਈ ਜੀ ਦੇਖੋ ਅੱਜ ਆ ਮਾਰਕਲ ਦੀ ਤਿੰਨ ਦਲ ਸੱਟ ਲੱਗੀ ਨੂੰ ਹੋ ਗਏ ਫਿਰ 23 24 ਬਣਾਤੀ ਇੱਕ ਬੰਦਾ ਰਾਤ ਦਾ ਕਤਲ ਪਾੰਡਿਆ ਵਾ ਬੰਦੇ ਨੇ ਇੱਥੇ 72 ਵਾਸਤੇ 72 ਆ ਆ ਨੱਕ ਨਹੀਂ ਲਾ ਆਪਿਆ ਬਾਵਾ ਤੇ ਆ ਮਨ ਲੋ ਬਾ ਉਹ ਨਾਮ ਉਹ ਮਾਰ ਕੇ ਸੁੱਟ ਗਏ ਸੀ ਉਹ ਤੇਰੀ ਕਿਸਮਤ ਤੇ ਇਹਦਾ ਬਚ ਗਿਆ ਮਨ ਲੋ ਜਿਹੜਾ ਸੱਤ ਦੇ ਪੈਰ ਤੇ ਨਾ ਰਾਤਾ ਕਤਲ ਮਰਦਾ ਨਿਯਾਤ ਕਿਸੇ ਨੂੰ ਪੈਣਾ 10 ਅੰਧਕ ਦੀ ਲਾਹੜਾ ਜੀ ਬਿਲਕੁਲ ਗਊ ਬੋਨ ਨਿਪਿਆ ਅੱਜ ਚਿਰਤ ਬਹੁਤ 26 27 ਟੰਕੇ ਆ ਇੱਥੇ ਇੱਥੇ ਦਾਤਰ ਵੱਜੇ ਪਿਆ ਬਾਵਾ ਤੇ ਦਾਤਰ ਵਾ ਲੱਖ ਜੀ ਦਾਤਰ ਆ ਜੀਆਂ ਵੱਡੀਆਂ ਪਿਆ ਨੀਲ ਪਿਆ ਡਾਕਟਰ ਨਾਲ ਕੋਈ ਅਕਸਰਾ ਕਰਾਇਆ ਗਿਆ ਅੱਜ ਅੱਜ ਕੀਤਾ ਜੀ ਜਿਨ੍ਹਾਂ ਨੂੰ ਸੱਤਾ ਲੱਗੀ ਉਹਨਾਂ ਦੇ ਵੀ ਨਿਯਾਜ਼ ਐਕਸਟਰਾ ਕਰਤੇ ਉਹਨਾਂ ਨੂੰ ਲੰਮੇ ਪਾਤਾ ਬਰਾਬਰ ਤੇ ਦੱਸੋ ਕੋਈ ਇਨਸਾਫ ਥੋੜਾ ਵਾ ਸੱਚ ਦੇ ਪਰ ਇੱਕ ਬੰਦਾ 3 ਵਜੇ ਦਾਖਲ ਹੁੰਦਾ ਇੱਕ ਜਾ ਕੇ ਸ਼ਾਮ ਨੂੰ ਦਾਖਲ ਹੁੰਦਾ ਦੱਸੋ ਪਹਿਲਾਂ ਕੀ ਗੱਲ 7 ਵਜੇ ਪਹਿਲਾਂ ਦਾਖਲ ਹੀ ਨਹੀਂ ਹੋ ਸਕਦਾ ਹਾਂਜੀ ਕਿਹਦੇ ਆਪਣੇ ਬੰਦੇ ਇਹ ਜਦੋਂ 7 ਵਜੇ ਉਹਦਾ 3 ਵਜੇ ਇਥੇ ਦਾਖਲ ਹੋਗੇ ਆ ਉਹ ਸ਼ਾਮ ਨੂੰ ਰਾਤ ਰਾਤ ਨੂੰ ਦਾਖਲ ਹੁੰਦਾ ਇਹ ਪਰਸੋਂ ਦੀ ਹੈ ਜੀ ਉਹ ਵੀ ਪਰਸੋਂ ਨਹੀਂ ਦਾਖਲ ਹਾਂਜੀ ਪਰਸੋਂ ਵੀ ਸ਼ਾਮ ਨੂੰ ਹਾਂਜੀ ਸ਼ਾਮ ਨੂੰ ਹੋਏ ਜੀ ਦੱਸੋ ਇਹ ਕੋਈ ਇਨਸਾਫ ਥੋੜਾ ਜੇ ਸੱਟ ਲੱਗੀ ਸੀ ਉਹਦੇ ਮੌਕੇ ਤੇ ਉਹ ਵੀ ਆਉਂਦੇ ਆਹੀਂ ਤੇ ਇਸ ਗਰ ਕੇ ਤਾਂ ਨਾਲ ਹੱਥ ਜੋੜ ਕੇ ਭਗਵਾਨ ਸਾਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਸੱਚ ਦੇ ਪੈਰਾ ਇਹਨਾਂ ਪੁਲਿਸ ਵਾਲਿਆਂ ਨੂੰ ਕਿਹਾ ਜਾਵੇ ਸੱਚ ਦਾ ਸੱਚ ਤੋਲੋ ਇਹਨਾਂ ਨੂੰ ਨੱਥ ਪਾਈ ਜਾਵੇ ਇਹ ਬੰਦਿਆਂ ਨੂੰ ਗਾਂ ਤੋਂ ਪਤਾ ਲੱਗ ਜੇ ਵੀ ਉਧਰ ਨੇ ਤੀਜੇ ਪਿੰਡ ਦੇ ਆਣ ਕੇ ਕਿੱਥੇ ਚੱਕ ਕਰ ਕਿੱਥੇ ਮਾਚੀ ਹੋਵਾ ਦੱਸੋ ਇੱਥੇ ਆਣ ਕੇ ਗੁੰਡਾ ਗਰਮੀ ਕੋਈ ਕਰਨੀ ਕੋਈ ਗੱਲ ਥੋੜਾ ਬੰਦੀ ਆ ਹੱਥ ਜੋੜ ਕੇ ਬੇਨਤੀ ਹੈਂ ਕਿ ਭਗਵੰਤ ਮਾਨ ਸਾਹਿਬ ਨੂੰ ਮੁੱਖ ਮੰਤਰੀ ਸਾਹਿਬ ਨੂੰ ਕਹਿੰਨੇ ਆ ਕਿ ਸਾਨੂੰ ਨਿਆਂ ਸਾਫ ਦਵਾਇਆ ਜਾਵੇ ਬਸ ਅੱਜ ਦਰਸ਼ਕੋ ਲੜਾਈ ਦੇ ਕੇਸ ਦਾ ਉਹਨਾਂ ਲੋਕ ਰੋਜ਼ ਲਾਇਆ ਜਾ ਰਿਹਾ ਹੈ ਜਿਵੇਂ ਉਹਨਾਂ ਦਾ ਫੋਨ ਨਹੀਂ ਢਿੱਤੀ ਸੀ ਨਾ ਸਟਰਨ ਨਾ ਸਿੰਘ ਜੀ ਕਿੰਨਾ ਨਾ ਲਾਈਏ ਛੇਤੂ ਜਿਹੜਾ ਨਰਸਪਾਲਾ ਸਾਡੇ ਨੂੰ ਸਹੀ ਗੋਲ ਦੇਖੋ ਮੈਂ ਤੰਦਲ ਬਾਅਦ ਛੁੱਟੀ ਤੋਂ ਬਾਅਦ ਅੱਜ ਹਸਪਤਾਲ ਆਇਆ ਮੇਰੀ ਰੁਟੀਨ ਹੈ ਕਿ ਰੋਜ਼ ਵਾਰਦਾ ਰੌਂਡ ਕਰਨਾ ਹੁੰਦਾ ਹੈ ਅੱਜ ਵੀ ਮੈਂ ਜਦੋਂ ਗਿਆ ਤੇ ਸੇਮ ਜੋ ਸਟੋਰੀ ਤੁਹਾਨੂੰ ਦੱਸੀ ਉਹ ਮੈਨੂੰ ਵੀ ਦੱਸੀ ਸੀ ਤੇ ਜਿਹੜਾ ਇਲਾਜ ਦਾ ਤਲਕ ਹੈਗਾ ਮੈਂ ਸਟਾਫ ਕੋਲ ਪੁੱਛਿਆ ਇੰਜੈਕਸ਼ਨ ਜਿਹੜੇ ਸੀਗੇ ਉਹ ਕਹਿੰਦੇ ਅਸੀਂ ਟਾਈਮ ਸਿਰ ਆ ਕੇ ਲਗਾਉਂਦੇ ਰਹੇ ਹਾਂ ਤੇ ਜਿਹੜੀ ਟੈਬਲੇਟ ਫਾਰਮ ਹੁੰਦੀ ਆ ਉਹ ਥੋੜੀ ਮੈਡੀਸਨ ਉਹਨਾਂ ਕੋਲ ਜਿੰਨੀ স্টক ਚ ਦੀਆਂ ਸਾਹਮਣੇ ਦਿਖਾ ਦਿੰਦੇ ਆ ਅਦਰਵਾਈਜ਼ ਅਸੀਂ ਮੈਡੀਸਿਨ ਜਿਹੜੀ ਹੈ ਡਿਸਪੈਂਸਰੀ ਚ ਉਹਨਾਂ ਨੂੰ ਇਸ਼ੂ ਕਰਵਾ ਕੇ ਰੂਟੀਨ ਚ ਦੇ ਦਿੰਨੇ ਆ। ਪੱਜ ਵੀ ਉਸੇ ਰੂਟੀਨ ਦੇ ਵਿੱਚ ਮੈਂ ਉਹਨਾਂ ਨੂੰ ਮੈਡੀਸਿਨ ਨੂੰ ਇਸ਼ੂ ਕਰਵਾ ਕੇ ਦੇ ਦਿੱਤੀ ਸੀ। ਤੇ ਫਾਕੇ ਨੂੰ ਇਹ ਪਿਆ ਸੀ ਕਿ ਜੋ ਸਾਡਾ ਡਿਸਪੈਂਸਰ ਜਿਸਟਰ ਹੈ ਉਹਨੂੰ ਦੇਖ ਕੇ ਆਪਾਂ ਕਨਫਰਮ ਕਰ ਲੈਨੇ ਆ ਜੇ ਨਹੀਂ ਗਿਆ ਹੋਊਗਾ ਤੇ ਅੱਜ ਅਸੀਂ ਹਰ ਹਾਲ ਦੇ ਵਿੱਚ ਇਹ ਭੇਜ ਦਾਂਗੇ ਇਹ ਮੇਰੇ ਨੋਟਿਸ ਦੇ ਵਿੱਚ ਆ ਗਿਆ ਵਾ। ਹੁਣ ਤਿੰਨ ਦਿਨ ਮੈਂ ਬਿਮਾਰ ਹੋਣ ਕਰਕੇ ਮੈਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗ ਸਕਿਆ। ਅਗਰ ਲੱਗਿਆ ਹੁੰਦਾ ਤਾਂ ਆਪਾਂ ਪਹਿਲਾਂ ਹੀ ਇਹਦੀ ਪੜਤਾਲ ਕਰ ਲੈਂਦੇ। ਔਰ ਜਿਵੇਂ ਮੈਂ ਆਇਆ ਇਹਦੀ ਪੜਤਾਲ ਕਰਕੇ ਤੁਰੰਤ ਆਪਾਂ ਸਾਰੀ ਕਾਰਵਾਈ ਕਰਵਾ ਦਿੱਤੀ ਇਸ ਇਸ ਵੇਲੇ ਅੰ ਦੇ ਕੋਈ ਜਦੋਂ ਤੱਕ ਅੱਜ ਇੱਕ ਦਲਜੀਤ ਸਿੰਘ ਪੁੱਤਰ ਕਜਵੀਰ ਜਨਵਾਸੀ ਮਾਝਾ ਐਮਐਲਆਰ ਨਾਲ ਜੁੜ ਹੋਈ ਜੀ ਜਿਹੜਾ ਐਮਐਲਆਰ ਨਾਲ ਜੁੜ ਹੋ ਗਈ ਨਾਲ ਜਨੋ ਦਾ ਵਿਆਹ ਕਰਵਾਣ ਕਰ ਮਦਦ ਕਰ ਲਿਆ ਵਿਆਹ ਕਰਵਾਣ ਕਰ ਲਈ ਜੋ ਮੰਦੀ ਕਾਰਵਾਈ ਉਹ ਕੀਤੀ ਜਾ ਰਹੀ ਹੈ 嗯。I